ਹਰ ਜਸ ਗਾਇਓ ਸੰਤ ਜਨਾ ਮੇਂ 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 ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਕੋਈ ਮਨ ਪਾਇਓ ਜੋ ਚਾਹਤ ਕੋਈ ਮਨ ਪਾਇਓ ਕਰ ਕੇ ਕਿਰਪਾ ਹਰ ਨਾਮ ਦਿਵਾਇਓ ਹਰ ਸੋ ਪ੍ਰਹਰ ਨਾਮ ਵਡਾਈ ਗੁਰੂ ਘਰ ਦਾ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਜਾਗਤ ਵਡ ਪਾਈ ਹਰ ਜਸ ਗਾਇਓ ਸੰਤ ਜਨਾ ਮਿਲ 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 ਸ੍ਰੀ ਰਸਾਦ ਸੋਰਠ ਮਹਲਾ ਪੰਜਵਾਂ ਗੋਰ ਪੂਰਾ ਪੇਟੋ ਵਡੁ ਭਾਗੀ ਮਨ ਆਪ ਅਪਰਗਾਸਾ ਕੋਏ ਨ ਪਹੁੰਚ ਨ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਗੁਰਪੂਰਾ ਪਿਟਿਓ ਵਡ ਭਾਗੀ ਮਨਹ ਪਿਆ ਪਰਗਾਸਾ ਕੋਏ ਨ ਪਹੁੰਚ ਨਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸ ਆਪਣੇ ਸਤਗੁਰ ਕੈ ਬਲਹਾਰ ਅਾਗੇ ਸੁਖ ਪਾਛੇ ਸੁਖ ਸਹਿਜਾ ਕਰਿਆ ਆਨੰਦ ਹਮਾਰਾ ਤਰਜਾਮੀ ਕਰਨ ਹਾਰਾ ਸੋਈ ਖਸ ਮਹਮਾਰਾ ਨਿਰਪੋਪ ਗੁਰ ਚਰਣੀ ਲਾਗੇ ਇਕ ਰਾਮ ਨਾਮ ਅਦਾਰਾ ਸਫਲ ਦਰਸ਼ਨ ਆਕਾਲ ਮੂਰਤ ਪ੍ਰਭ ਹੈ ਪੀ ਹੋਵਣ ਹਾਰਾ ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ ਵੱਡੀ ਵੱਡਿਆਈ ਆਚਰ ਜਸੋ ਬਾ ਕਾਰ ਜਿ ਆਇਆ ਰਾਸੇ ਨਾਨਕ ਕੋ ਗੁਰਪੂਰ ਪੇਟਿਓ ਸਗਲੇ ਦੁਖ ਬਨਾਸੇ ਵੱਡੀ ਵੱਡਿਆਈ ਅਚਰ ਜਸੋ ਬਾ ਕਾਰ ਜਿ ਆਇਆ ਰਾਸੇ ਨਾਨਕ ਕੋ ਗੁਰ ਪੂਰਾ ਪੇਟਿਓ ਸਗਲੇ ਦੁਖ ਬਿਨਾਸੀ